ਲਓ ਵੀ ਮਿੱਤਰੋ ਸੱਜਣੋ, ਪਹਿਲਾਂ ਤਾਂ ਰਾਮ ਰਾਮ ਸਾਰਿਆਂ ਨੂੰ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ। ਦਿਨ ਚੜ੍ਹ ਚੁੱਕਿਆ, ਦਿਨ ਇਨ ਦਾ ਸੈਂਸ ਕਿ ਸਾਡਾ ਦਿਨ ਚੜ੍ਹ ਚੁੱਕਿਆ, ਸਾਢੇ ਚਾਰ ਹੋ ਗਏ ਆ। ਪੌਣੇ ਚਾਰ ਵਜੇ ਮੈਂ ਉੱਠਿਆ ਸੀਗਾ, ਮੂੰਹ ਹੱਥ ਧੋ ਕੇ ਨਹਾਤਾ ਤਾਂ ਚਲੋ ਹੈ ਨਹੀਂ ਸਵੇਰੇ ਸਵੇਰੇ, ਨਹਾਤਾ ਤਾਂ ਨਹੀਂ ਕਿਉਂਕਿ ਹਜੇ ਮੈਂ ਸ਼ੈਂਪੂ ਖੋਲ੍ਹਿਆ ਨਹੀਂ ਆਪਣਾ, ਫਿਰ ਸ਼ੈਂਪੂ ਖੋਲ੍ਹੂੰਗਾ ਤਾਂ ਫੇਰ ਹੀ ਸ਼ੈਂਪੂ ਕਰੂੰਗਾ। ਬੜੇ ਦਿਨ ਹੋ ਗਏ ਸਿਰ ਨੂੰ ਸ਼ੈਂਪੂ ਨਹੀਂ ਕੀਤਾ, ਸਾਬਣ ਨਾਲ ਹੀ ਸਾਰਦਾ ਪਿਆ ਫਿਲਹਾਲ। ਰਾਤੀ ਸੇਬ ਲੈ ਕੇ ਆਂਦੇ ਸੀਗੇ, ਤਾਂ ਸੇਬ ਖਾ ਕੇ ਜਾਵਾਂਗੇ, ਦੇਖਦੇ ਹਾਂ ਕੀ ਬਣਦਾ। ਭਾਜੀ ਵੀ ਸ਼ੂਅ ਪਾਉਂਦੇ ਪਏ, ਮੈਂ ਤੇ ਭਾਈ ਇਕੱਠੇ ਜਾਣਾ। ਟਾਈ ਮੈਨੂੰ ਇਹ ਬੰਨ੍ਹਣੀ ਨਹੀਂ ਆਉਂਦੀ, ਨਾ ਭਾਈ ਨੂੰ ਆਉਂਦੀ ਆ। ਟਾਈ ਬਾਹਰ ਜਾ ਕੇ ਕਿਸੇ ਤੋਂ ਬਣਵਾਉਂਦੇ ਆ, ਦੇਖਦੇ ਹਾਂ ਕੋਈ ਨਾ ਕੋਈ ਤਾਂ ਮਿਲ ਜਾਊ। ਹਵਾ ਦੇਖੋ ਕਿੰਨੀ ਚੱਲਦੀ ਪਈ ਸਵੇਰੇ ਸਵੇਰੇ। ਬਾਕੀ ਆਹੀ ਮਾਹੌਲ ਚੱਲਦਾ ਦੇਖੋ ਜਨਤਾ ਕਿੱਦਾਂ। ਸਾਨੂੰ ਸ਼ੁਕਰ ਕਰੋ ਰੂਮ ਵਧੀਆ ਮਿਲ ਗਿਆ, ਉੱਪਰ ਵਾਲਿਆਂ ਦੇ ਰੂਮ ਬਹੁਤ ਇੱਦਾਂ ਦੇ ਆ। ਬਾਕੀ ਚੱਲਦੇ ਆ, ਜਾ ਕੇ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਗੱਲ ਹੁਣ ਤੁਹਾਨੂੰ ਸਿੱਧਾ ਸ਼ਾਮ ਨੂੰ ਮਿਲੂੰਗਾ ਜਾਂ ਵਿੱਚ ਬ੍ਰੇਕ ਦੇ ਵਿੱਚ ਮਿਲੂੰਗਾ। ਲਓ ਵੀ ਮਿੱਤਰੋ, ਕੰਮ ਤੇ ਪਹੁੰਚ ਚੁੱਕੇ ਆ। ਮਤਲਬ ਕਿ ਹਜੇ ਵੀ ਇੱਥੇ ਪੱਕਾ ਨਹੀਂ ਆ ਸਾਰਿਆਂ ਦਾ ਕੋਈ, ਜਿੰਨੇ ਵੀ ਜਣੇ ਕੰਮ ਤੇ ਗਏ ਆ, ਮਤਲਬ ਕਿ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਟ੍ਰੇਨਿੰਗ ਦਿੰਦੇ ਆ, ਫੇਰ ਹੀ ਆ ਸਿਸਟਮ। ਮਤਲਬ ਕਿ ਮੈਨੂੰ ਸੁੱਟਿਆ ਹੋਇਆ ਇਹਨਾਂ ਨੇ, ਕੋਈ ਲੌਜਿਸਟਿਕ ਕੰਪਨੀ ਆ ਇਹ, ਉੱਥੇ ਮਤਲਬ ਕਿ ਆਹ ਟਰੱਕ ਵਗੈਰਾ ਲੋਡ ਹੁੰਦੇ ਆ, ਬਸ ਉਹਨਾਂ ਨੂੰ ਹੀ ਦੇਖਣਾ ਕਿ ਸਹੀ ਪਾਰਕ ਕੀਤਾ ਜਾਂ ਨਹੀਂ ਕੀਤਾ। ਬਸ ਇੰਨਾ ਕੁ ਕੰਮ ਆ ਸਵੇਰ ਦਾ। ਬਸ ਇੱਦਾਂ ਹੀ ਅੰਦਰ ਬੈਠਾ ਸੀਗਾ ਪਹਿਲਾਂ, ਹੁਣ ਇੱਦਾਂ ਫਿਰੀ ਜਾਂਦਾ ਪਿਆ, ਬਸ ਇਹੀ ਕੁਛ ਦੇਖਣਾ। ਬਸ ਆਹ ਟਰੱਕ ਟਰੁੱਕ ਖੜ੍ਹੇ ਆ ਬਈ ਇਹ ਦੇਖਣਾ। ਘੱਟੋ ਘੱਟ ਨਹੀਂ ਤਾਂ ਦੁਬਈ ਤੋਂ ਪੰਜਾਹ ਸੱਠ ਕਿਲੋਮੀਟਰ ਦੂਰ ਆਇਆ ਹੋਇਆ, ਕੁਛ ਨਹੀਂ ਆਲੇ ਦੁਆਲੇ, ਸਾਰੀਆਂ ਕੰਪਨੀਆਂ ਹੀ ਆ। ਇਹ ਵੀ ਲੋਜਿਸਟਿਕ ਵਗੈਰਾ ਦੀ ਕੰਪਨੀ ਆ, ਲੋਡਰ ਅਨਲੋਡਰ ਵਾਲਾ ਸਿਸਟਮ ਹੀ ਸਾਰਾ। ਬਾਰਾਂ ਵੱਜ ਗਏ ਤੇ ਹੁਣ ਹੋਈ ਆ ਬ੍ਰੇਕ। ਬ੍ਰੇਕ ਦੇ ਵਿੱਚ ਇੱਕ ਇੱਥੋਂ ਹੀ ਸਾਨੂੰ ਮਿਲੀ ਆ ਬਿਰਿਆਨੀ, ਮੇਰੀ ਵੈਜ ਹੈ, ਇੱਕ ਭਾਈ ਹੋਰ ਆ ਮੁੰਡਾ ਬੈਠਾ ਅੰਦਰ, ਉਹ ਸਾਹਮਣੇ ਗਾਰਡ ਰੂਮ ਆ ਖੜਾ ਹੋਇਆ ਉੱਥੇ, ਇੱਕ ਉਹਦੀ ਇੱਕ ਮੇਰੀ ਆ। ਜਾ ਕੇ ਖਾਂਦੇ ਆ, ਖਾ ਕੇ ਫਿਰ ਡਟਾਂਗੇ ਕੰਮ ਤੇ। ਟਾਈਮ ਹੋ ਚੱਲਾ ਆ ਪੌਣੇ ਸੱਤ, ਤੇ ਸੱਤ ਤੋਂ ਸੱਤ ਅੱਜ ਸੀਗੀ ਸਾਡੀ ਡਿਊਟੀ। ਜਿਹੜਾ ਮੈਨੂੰ ਭਾਈ ਮੂਹਰੇ ਮਿਲਿਆ, ਮਤਲਬ ਕਿ ਉਹ ਇੱਥੇ ਥੋੜ੍ਹਾ ਹੈੱਡ ਆ, ਬੰਦਾ ਬਹੁਤ ਗ੍ਰੇਟ ਆ, ਬਹੁਤ ਮਤਲਬ ਕਿ ਕਹਿ ਲਓ ਜੇ ਆਪਾਂ ਕਹਿ ਲਈਏ ਨਾ ਕਿ ਕਈ ਬੰਦੇ ਪਹਿਲੀ ਵਾਰ 'ਚ ਹੀ ਆਪਣਾ ਸਿਸਟਮ ਦਿਖਾ ਦਿੰਦੇ ਹੁੰਦੇ ਆ, ਤਾਂ ਇਹ ਭਾਜੀ ਪਾਕਿਸਤਾਨ ਦਾ, ਮੇਰੇ ਨਾਲੋਂ ਕਾਫੀ ਵੱਡਾ, ਆਪਣੇ ਵਰਗਾ ਹੀ ਆ, Punjab ਦਾ ਉੱਧਰ ਦਾ। ਬਹੁਤ ਵਧੀਆ ਅਗਲੇ ਨੇ ਗਾਈਡ ਕਰਦਾ, ਹਰ ਇੱਕ ਚੀਜ਼ ਮੈਨੂੰ ਦੱਸੀ ਉਹਨੇ, ਇੰਨਾ ਕੋਈ ਲੋਡ ਨਹੀਂ ਪਾਇਆ ਮੇਰੇ 'ਤੇ। ਕੰਮ ਤਾਂ ਚਲੋ ਹੈ ਹੀ ਮੇਰੇ ਨਾਲ ਨੋਰਮਲ ਜਿਹਾ। ਦੁਪਹਿਰੇ ਮੈਨੂੰ ਬਿਰਿਆਨੀ ਮਿਲੀ ਸੀਗੀ। ਇੱਕ ਮਿੰਟ, ਤਾਂ ਹੁਣ ਵੀ ਸਪੈਸ਼ਲ ਅਗਲਾ ਮੇਰੇ ਲਈ ਵੈਜ ਲੈ ਕੇ ਆਇਆ। ਦੁਪਹਿਰੇ ਵੀ ਉਹਨੇ ਮੈਨੂੰ ਵੈਜ ਲਿਆ ਕੇ ਦਿੱਤੀ, ਕਹਿੰਦਾ ਕਿ ਤੂੰ ਖਾਣਾ ਨਹੀਂ ਤਾਂ ਤੂੰ ਵੈਜ ਖਾ। ਆ ਹੁਣ ਸਨੈਕਸ ਦਿੱਤੇ ਉਹਨੇ, ਕਹਿੰਦਾ ਕਿ ਮੈਂ ਕਿਹਾ ਲੈ ਕੇ ਜਾ ਸਕਦੇ ਹਾਂ ਹੁਣ ਤਾਂ, ਮੈਂ ਕਿਹਾ ਮੇਰਾ ਦਿਲ ਨਹੀਂ ਹੈਗਾ ਖਾਣ ਨੂੰ, ਤਾਂ ਕਹਿੰਦਾ ਹਾਂ ਲੈ ਕੇ ਜਾ ਸਕਦੇ ਹਾਂ। ਮੈਂ ਕਿਹਾ ਹੁਣ ਘਰੇ ਜਾ ਕੇ ਖਾਵਾਂਗੇ। ਉਹੀ ਪੈਸੇ ਬਚੂਗੇ, ਦੁਪਹਿਰ ਦੇ ਵੀ ਪੈਸੇ ਬਚ ਗਏ, ਸ਼ਾਮ ਦੇ ਵੀ ਬਚ ਗਏ। ਇੱਥੇ ਜੇ ਮੈਂ ਇੱਥੇ ਰਿਹਾ ਤਾਂ ਇੱਥੇ ਰੋਟੀ ਪਾਣੀ ਦਾ ਸਿਸਟਮ ਠੀਕ ਆ, ਰੋਟੀ ਦੇ ਪੈਸੇ ਬਚ ਜਾਇਆ ਕਰਨੇ ਬੰਦੇ ਦੇ। ਬਾਕੀ ਹੁਣ ਚੱਲਦੇ ਹਾਂ, ਜਾ ਕੇ ਚੇਂਜ ਚੂੰਜ ਕਰਾਂਗੇ, ਫਰੈਸ਼ ਹੋ ਕੇ ਫੇਰ ਤੁਹਾਨੂੰ ਮਿਲਾਂਗੇ, ਗੱਲਾਂ ਬਾਤਾਂ ਕਰਦੇ ਹਾਂ, ਮਾੜਾ ਜਿਹਾ ਬਾਹਰ ਘੁੰਮਾਂਗੇ। ਇੱਧਰ ਦਾ ਆਲੇ ਦੁਆਲੇ ਕੁਛ ਵੀ ਨਹੀਂ ਆ, ਸਾਰਾ ਦੂਰ ਦੂਰ ਤੱਕ ਖਾਲੀ ਆ ਸਿਸਟਮ, ਬਸ ਕੰਪਨੀਆਂ ਹੀ ਕੰਪਨੀਆਂ। ਐਕਸਪੀਰੀਅੰਸ ਤੁਹਾਨੂੰ ਜਾ ਕੇ ਦੱਸੂਗਾ ਕਿੱਦਾਂ ਦਾ ਰਿਹਾ ਕਿੱਦਾਂ ਦਾ ਨਹੀਂ। ਵਧੀਆ ਸੀ ਐਕਸਪੀਰੀਅੰਸ, ਗੁੱਡ ਸੀ, not bad, good good ਤੋਂ ਵੀ ਵਧੀਆ ਹੀ ਸੀਗਾ। ਕੋਈ ਐਡਾ ਲੋਡ ਵਾਲਾ ਸਿਸਟਮ ਨਹੀਂ, ਕੋਈ ਕੁਛ ਨਹੀਂ ਹੈ। ਜਿੰਨੇ ਬੰਦੇ ਆ ਸਾਰਿਆਂ ਦਾ ਕੰਮ ਮਤਲਬ ਕਿ ਨੋਰਮਲ ਆ, ਬਿਲਕੁਲ ਨੋਰਮਲ। ਮੇਰਾ ਕੰਮ ਸੀਗਾ ਮਤਲਬ ਕਿ ਜਿੱਦਾਂ ਟਰੱਕ ਵਗੈਰਾ ਆਉਂਦੇ ਆ ਤਾਂ ਉਹਨਾਂ ਨੂੰ ਵੀ ਦੇਖਣਾ ਕਿ ਬਸ ਉਹਨਾਂ ਦੀ ਡਰੈਸ ਉਹਨਾਂ ਨੇ ਪਾਈ ਹੋਈ ਹੈ ਚੰਗੀ ਤਰ੍ਹਾਂ ਜਾਂ ਨਹੀਂ ਪਾਈ ਹੋਈ ਹੈ, ਕੋਈ ਬੰਦਾ ਬਾਹਰਲਾ ਨਹੀਂ ਆਉਣਾ ਚਾਹੀਦਾ, ਗੱਡੀ ਠੀਕ ਪਾਰਕ ਕੀਤੀ ਹੈ ਜਾਂ ਨਹੀਂ ਕੀਤੀ ਹੈ। ਉਹ ਥੋੜ੍ਹਾ ਕਰਨੇ ਦਾ ਸਾਹ ਚੜ੍ਹ ਗਿਆ, ਪਤਾ ਨਹੀਂ ਕੀ ਦਿੱਕਤ। ਦੂਜੀ ਗੱਲ ਇਹ, ਜਿੱਦਾਂ ਟਰੱਕਾਂ ਦੇ ਮੂਹਰੇ ਸਟੋਪਰ ਲੱਗੇ ਹੁੰਦੇ ਆ ਤਾਂ ਬਸ ਉਹ ਮੇਨ ਦੇਖਣੇ ਆ ਕਿ ਬੰਦੇ ਡਰਾਈਵਰ ਸਟੋਪਰ ਲਾਉਂਦੇ ਆ ਕਿ ਨਹੀਂ ਲਾਉਂਦੇ। ਕਈ ਐਦੀ ਗੱਡੀ ਲਾ ਕੇ ਖੜ੍ਹੀ ਕਰ ਦਿੰਦੇ ਆ, ਬਸ ਜੇ ਉਹ ਨਹੀਂ ਲਾਊਗਾ ਤਾਂ ਫਿਰ ਮੇਰੇ 'ਤੇ ਪ੍ਰੈਸ਼ਰ ਪੈਣਾ ਕਿ ਤੂੰ ਕਹਿਣਾ ਕਿ ਕਹਿੰਦਾ ਕਿਉਂ ਨਹੀਂ ਆ। ਬਸ ਇਹੀ ਕੁਛ ਆ, ਹੋਰ ਤਾਂ ਹੈ ਨਹੀਂ। ਲਓ ਵੀ ਵਾਪਸ ਪਹੁੰਚ ਗਏ ਆ। ਸਾਹਮਣੇ ਮੈਨੂੰ ਲੱਗਦਾ ਭਾਈ ਖੜੇ ਆ। ਭਾਈ ਮੈਨੂੰ ਲੱਗਦਾ ਮੇ ਮੇਰਾ ਹੀ ਤਾਂ ਨਹੀਂ ਇੰਤਜ਼ਾਰ ਕਰਦੇ ਸੀ, ਘੰਟਾ ਟ੍ਰੈਫਿਕ ਕਰਕੇ ਲੇਟ ਹੋ ਗਏ।
ਤੇ
ਰਿਵਿਊ ਤੁਹਾਨੂੰ ਮੈਂ ਕੱਪੜੇ ਬਦਲ ਕੇ ਦਿੰਦਾ, ਮਾੜਾ ਜਿਹਾ ਚੇਂਜ ਕਰ ਲਈਏ।
ਰੋਟੀ ਬਣਾਈ ਬੈਠੇ ਆ ਆਪਾਂ।
ਬਣਾ ਲਈ।
ਅਹ ਜੌਂਟੀ ਭਾਜੀ ਕਹਿੰਦੇ ਮੈਂ ਮੈਂ ਕੱਲਾ, ਮੈਂ ਕਿਹਾ ਵੀ
ਅੱਛਾ, ਨਹੀਂ ਸਹੀ ਹੈ, ਸਹੀ ਹੈ। ਮੈਨੂੰ ਤਾਂ ਆਹ ਦੁਪਹਿਰੇ ਬਿਰਿਆਨੀ ਮਿਲੀ ਖਾਣ ਨੂੰ, ਤੇ ਇਹ 'ਚ ਪਤਾ ਨਹੀਂ ਹੁਣ ਕੀ ਆ, ਦੇਖ ਦਿੰਦੇ ਆ ਖੋਲ ਕੇ।
ਕੱਪੜੇ
ਸੈਂਡਵਿਚ ਆ, ਇੱਕ ਫਰੂਟੀ ਆ ਤੇ ਪੈਨਕੇਕ ਆ। ਚੇਂਜ ਚੂੰਜ ਕਰ ਲਿਆ ਤੇ ਰੋਟੀ ਵੀ ਛਕ ਲਈ।
वो लोग वो आप लोग बोलते हैं वो ऐसे है।
ਇੱਧਰ ਜੌਂਟੀ ਭਾਈ ਨੇ ਬਣਾਈ ਸੀ ਦਾਲ ਫੁਲਕਾ, ਆਂਦੇ ਹੀ ਭਾਈ ਨੇ ਐਨ ਵਧੀਆ ਛਕਾਤੀ। ਹੋਰ ਰੱਬ ਤੋਂ ਕੀ ਚਾਹੀਦਾ ਜੇ ਆਂਦੇ ਬੰਦੇ ਨੂੰ ਰੋਟੀ ਮਿਲ ਜਾਵੇ। ਖਾ ਕੇ ਰੋਟੀ ਪਾਣੀ ਹੋ ਗਿਆ ਵਿਹਲੇ। ਤੇ ਤੁਹਾਨੂੰ ਪਹਿਲਾਂ ਤਾਂ ਅੱਜ ਦਾ ਐਕਸਪੀਰੀਅੰਸ ਥੋੜ੍ਹਾ ਜਿਹਾ ਦੱਸਾਂ। ਐਕਸਪੀਰੀਅੰਸ ਇਨ ਦਾ ਸੈਂਸ ਇੱਦਾਂ ਰਿਹਾ ਕਿ ਕੰਮ ਠੀਕ ਆ, ਜੇ ਉੱਥੇ ਮੇਰੀ ਪੱਕੀ ਡਿਊਟੀ ਲੱਗੀ ਤਾਂ ਕੋਈ ਔਖਾ ਸਿਸਟਮ ਨਹੀਂ ਆ।
ਔਖਾ ਹੋਊਗਾ ਵੀ ਚਲੋ ਬੰਦਾ ਮੈਨੇਜ ਕਰ ਲੈਂਦਾ, ਪਰ ਜਿੱਥੇ ਤੱਕ ਮੈਨੂੰ ਲੱਗਦਾ ਕੋਈ ਔਖਾ ਨਹੀਂ ਹੈ। ਜਿਹੜਾ ਭਾਈ ਮਿਲਿਆ ਉਹ ਸੁਪਰਵਾਈਜ਼ਰ, ਉਹ ਬੰਦਾ ਬਹੁਤ ਵਧੀਆ ਸੀਗਾ। ਉਹਨੇ ਇਕੱਲੀ ਇਕੱਲੀ ਚੀਜ਼ ਮੈਨੂੰ ਦੱਸੀ, ਇੱਦਾਂ ਇੱਦਾਂ ਕਹਿੰਦਾ ਜੇ ਇੱਥੇ ਪਰਮਾਨੈਂਟ ਵੀ ਤੁਰਿਆ ਤਾਂ ਕਹਿੰਦਾ ਆਹੀ ਕੰਮ ਆ, ਹੋਰ ਕੋਈ ਕੰਮ ਨਹੀਂ ਆ, ਜਿੱਦਾਂ ਮਰਜ਼ੀ ਕਹਿੰਦਾ ਕੋਈ ਚੱਕਰ ਵਾਲੀ ਗੱਲ ਨਹੀਂ ਆ। ਸਿਕਿਉਰਿਟੀ ਨੂੰ ਉੱਥੇ ਹਰ ਇੱਕ ਚੀਜ਼ ਮਤਲਬ ਕਿ ਫ੍ਰੀ ਆ, ਚਾਹ, ਦੁੱਧ, ਕੌਫੀ, ਖਾਣਾ ਪੀਣਾ, ਤੁਹਾਡੀਆਂ ਮੀਲਾਂ ਦੋ ਟਾਈਮ ਦੀਆਂ, ਸਾਰਾ ਕੁਛ ਫ੍ਰੀ ਆ ਉੱਥੇ। ਕੰਪਨੀ ਉਹ ਬਹੁਤ ਜ਼ਿਆਦਾ ਵੱਡੀ ਕੰਪਨੀ ਆ, ਉਸ ਕੰਪਨੀ ਦੇ ਕਾਫੀ ਬੈਨੀਫਿਟਸ ਆ। ਕਹਿੰਦਾ ਕਹਿੰਦਾ ਉਹ ਹਜੇ ਨਹੀਂ ਇੱਦਾਂ ਦੱਸ ਦੱਸਦੇ ਹੁੰਦੇ ਉਹ, ਕਹਿੰਦਾ ਤੈਨੂੰ ਬਾਅਦ 'ਚੋਂ ਦੱਸਾਂਗੇ ਉਹ, ਜਦੋਂ ਬੰਦਾ ਪਰਮਾਨੈਂਟ ਹੋ ਜਾਂਦਾ ਫਿਰ ਸ਼ਾਇਦ ਉਹ ਦੱਸਦੇ ਕਹਿੰਦਾ। ਬਾਕੀ ਚਲੋ ਬਾਬੇ ਨੇ ਇੱਥੇ ਭੇਜਿਆ ਤਾਂ ਕੰਮ ਤਾਂ ਕਰਨਾ ਹੀ ਆਪਾਂ ਡਟ ਕੇ। ਬਸ ਦਿਲ ਲੱਗ ਗਿਆ ਹੁਣ, ਇਹੀ ਹੁੰਦਾ ਬੰਦੇ ਦਾ ਕਿ ਦਿਲ ਲੱਗ ਜਾਵੇ, ਦਿਲ ਲੱਗ ਗਿਆ ਕੰਮ ਦੇ। ਪਹਿਲਾਂ ਜਦੋਂ ਮੈਂ ਸਵੇਰੇ ਗਿਆ, ਜਾਂਦੇ ਤਾਂ ਮੈਨੂੰ ਬਹੁਤ ਹੋਰ ਤਰ੍ਹਾਂ ਲੱਗਾ, ਹੋਰ ਤਰ੍ਹਾਂ ਤਾਂ ਲੱਗਾ ਨਾ ਕੋਈ ਆਲੇ ਦੁਆਲੇ ਹੈਗਾ ਸੀਗਾ ਉੱਥੇ, ਕੁਛ ਨਹੀਂ ਸੀਗਾ ਆਲੇ ਦੁਆਲੇ, ਬਸ ਫੈਕਟਰੀਆਂ ਹੀ ਆ ਮਤਲਬ ਕਿ ਲੋਜਿਸਟਿਕ ਦੀਆਂ ਸਾਰੀਆਂ, ਐਕਸਪੋਰਟ ਇੰਪੋਰਟ ਦਾ ਹੀ ਕੰਮ ਆ ਸਾਰਾ। ਜਦੋਂ ਬਾਰਾਂ ਇੱਕ ਵਜੇ ਫਿਰ ਹੌਲੀ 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 ਇੱਕ ਹੋਰ ਉੱਥੇ ਪੰਜਾਬੀ ਮੁੰਡਾ ਟੱਕਰਿਆ ਮੈਨੂੰ ਫਲੋਰ ਦਾ, ਉਹ ਪਲੰਬਰ ਦੇ ਕੰਮ 'ਚ ਸੀਗਾ। ਉਹਨਾਂ ਗੱਲਾਂ ਬਾਤਾਂ ਮਾਰੀਆਂ ਥੋੜ੍ਹੀਆਂ, ਫਿਰ ਬੰਦੇ ਨੂੰ ਹੋ ਜਾਂਦਾ ਵਾ। ਫਿਰ ਸੁਪਰਵਾਈਜ਼ਰ ਕਾਫੀ ਵਧੀਆ ਮੁੰਡਾ, ਤੁਹਾਨੂੰ ਦੱਸਿਆ ਪਹਿਲਾਂ ਵੀ, ਉਹ ਪੰਜਾਬੀ ਨਿਕਲਿਆ। ਫਿਰ ਉਹ ਗੱਲਾਂ ਬਾਤਾਂ, ਉਹ ਪਾਕਿਸਤਾਨ ਦਾ, ਗੱਲਾਂ ਗੁੱਲਾਂ ਮਾਰੀ ਗਿਆ ਵਧੀਆ। ਉਹਨੇ ਦੱਸਿਆ ਇੱਦਾਂ ਨਹੀਂ ਤਾਂ ਇੱਦਾਂ ਕਹਿੰਦਾ ਵਧੀਆ, ਮਤਲਬ ਕਿ ਜਿਸ ਲਾਈਨ 'ਚੋਂ ਅਸੀਂ ਆ ਉੱਦਾਂ ਦਾ ਹੀ ਬੰਦਾ ਸੀ ਉਹ। ਬਾਕੀ ਹੁਣ ਚੱਲਦੇ ਹਾਂ ਬਾਹਰ ਨੂੰ, ਚਾਹ ਦਾ ਘੁੱਟ ਘੁੱਟ ਪੀ ਕੇ ਆਉਂਦੇ ਹਾਂ। ਆ ਕੇ ਰੋਟੀ ਪਾਣੀ ਆ ਚੁੱਕੇ ਆ ਮਾਰਕੀਟ। ਇੱਥੇ ਰਵਿੰਦਰ ਭਾਈ ਨੇ ਦੱਸਿਆ ਸੀ, ਕਹਿੰਦਾ ਬੜੀ ਵੱਡੀ ਮਾਰਕੀਟ ਆ। ਆਹਾ ਉਹਦੀ ਐਂਟਰੈਂਸ ਆ ਸ਼ਾਇਦ, ਅੰਦਰ ਜਾ ਕੇ ਪਤਾ ਲੱਗੂਗਾ ਸਿਸਟਮ ਕੀ ਆ। ਕਾਫੀ ਕਾਫੀ ਤਕੜਾ ਸਿਸਟਮ ਲੱਗਦਾ ਇੱਥੇ। ਆ ਇੱਕ ਲਈ ਆ ਅਸੀਂ ਖੰਡ ਦਾ ਪੈਕਟ ਲੈਣਾ ਸੀ ਬਸ, ਤੇ ਇੱਕ ਭਾਈ ਨੇ ਬੁਰਸ਼ ਲੈਣਾ ਸੀ। ਪ੍ਰੋਟੀਨ ਚੈੱਕ ਕਰੋ ਇੱਧਰ, ਔਨ ਦਾ ਪੁੱਛਿਆ ਦੋ ਸੌ ਪਝੱਤਰਾਂ ਦਾ, ਮਤਲਬ ਕਿ ਇੱਥੇ ਜ਼ਿਆਦਾ ਔਨ ਹੀ ਆਉਂਦਾ ਤੇ ਇੱਕ ਮਸਲ ਟੈਕ ਆਉਂਦਾ। ਜਿੰਮ ਲੱਗੇ ਦਾ ਫਿਰ ਇੱਥੋਂ ਹੀ ਲਵਾਂਗੇ। ਲਓ ਵੀ ਮਿੱਤਰੋ, ਵਾਪਸ ਆ ਗਏ ਆ ਆਪਣੇ ਫੇਰ ਅੱਡੇ ਤੇ, ਅੱਡਾ ਹੀ ਕਹਿ ਲਓ ਜਿੱਦਾਂ ਦੇ। ਇੱਥੇ ਜਨਤਾ ਨੇ ਕੱਪੜੇ ਦੇਖੋ ਕਿੱਦਾਂ, ਅੱਜ ਹਵਾ ਸਵੇਰ ਦੀ ਬਹੁਤ ਚੱਲਦੀ ਪਈ ਹੈ, ਬਹੁਤ ਜ਼ਿਆਦਾ। ਹੁਣ ਵੀ ਅਸੀਂ ਬਾਹਰੋਂ ਆਏ, ਇੰਨੀ ਤੇਜ਼ ਹਵਾ ਚੱਲਦੀ ਪਈ ਸੀਗੀ। ਬਾਕੀ ਅੱਜ ਦਿਨ ਪਹਿਲਾਂ ਸੀਗਾ ਕੰਮ ਦਾ, ਕੰਮ ਹਜੇ ਮਤਲਬ ਕਿ ਪੱਕਾ ਨਹੀਂ। ਕੱਲ੍ਹ ਨੂੰ ਤਾਂ ਉੱਧਰ ਫਿਰ ਉੱਥੇ ਹੀ ਜਾਣਾ ਵਾ। ਜਿਹੜਾ ਭਾਈ ਸੀਗਾ ਉਹਨੇ ਮੈਨੂੰ ਦੱਸਿਆ, ਕਹਿੰਦਾ ਕਿ ਤੂੰ ਕੱਲ੍ਹ ਨੂੰ ਮੇਰੇ ਨਾਲ ਹੀ ਜਾਣਾ। ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਕਿ ਮੈਂ ਪੁੱਛ ਕੇ ਆਵਾਂ। ਕਹਿੰਦਾ ਨਹੀਂ, ਪੁੱਛਣ ਦੀ ਕੋਈ ਲੋੜ ਨਹੀਂ ਹੈ, ਕਹਿੰਦਾ ਤੂੰ ਮੇਰੇ ਨਾਲ ਹੀ ਜਾਣਾ ਕੱਲ੍ਹ ਨੂੰ। ਅੱਜ ਉੱਠਿਆ ਸੀਗਾ ਤਿੰਨ ਪੰਜਾਹ ਤੇ, ਅੱਜ ਉੱਠਾਂਗੇ ਚਾਰ ਪੰਜਾਹ ਤੇ, ਛੇ ਵਜੇ ਜਾਣਾ ਆ, ਸੱਤ ਤੋਂ ਸੱਤ ਡਿਊਟੀ ਆ।
ਬਾਕੀ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਵਲੌਗ ਵਧੀਆ ਲੱਗਿਆ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਤੋ ਜੋ ਵੀ ਬੰਦਾ ਮੋਟੀਵੇਟ ਹੁੰਦਾ ਰਹੇ। ਬਸ ਵਲੌਗ ਨਹੀਂ ਛੱਡਣੇ ਆਪਾਂ, ਭਾਵੇਂ ਛੇ ਮਿੰਟ ਦਾ ਬਣੇ, ਪੰਜ ਮਿੰਟ ਦਾ ਬਣੇ, ਪਾਊਂਗਾ ਜ਼ਰੂਰ, ਭਾਵੇਂ ਥੋੜ੍ਹਾ ਬਣੇ। ਹੁਣ ਵੀ ਮੇਰਾ ਦਿਲ ਨਹੀਂ ਸੀਗਾ, ਮੈਂ ਕਿਹਾ ਚਲੋ ਬਾਹਰ ਘੁੰਮਣ ਦਾ, ਨਾਲੇ ਥੋੜ੍ਹਾ ਮਾਈਂਡ ਫਰੈਸ਼ ਹੋ ਜਾਊਗਾ, ਨਾਲੇ ਥੋੜ੍ਹਾ ਵਲੌਗ ਬਣ ਜਾਊਗਾ। ਬਸ ਤੁਹਾਡੇ ਪਿਆਰ ਨਾਲ ਹੀ, ਜੇ ਤੁਸੀਂ ਪਿਆਰ ਬਣਾਈ ਰੱਖੋਗੇ ਤਾਂ ਆਪਾਂ ਵੀ ਨਾਲ ਹੀ ਆ ਤੁਹਾਡੇ। ਬਾਕੀ ਰਾਮ ਰਾਮ ਸਾਰਿਆਂ ਨੂੰ, ਹੁਣ ਮਿਲਦੇ ਤੁਹਾਨੂੰ ਕੱਲ੍ਹ ਨੂੰ ਅਗਲੇ ਵਲੌਗ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਕ ਵਾਰੀ ਫਿਰ ਰਾਮ ਰਾਮ।